ਮੇਰੇ ਘਰ ਤੱਕ ਅ, ਜਦੋਂ ਧਮਕ ਆਈ ਸਵੇਰੇ, ਅਸੀਂ ਫਟਾਫਟ ਬਾਹਰ ਨਿਕਲੇ। ਥੋੜੀ ਦੇਰ ਬਾਅਦ ਚ ਹੀ ਸਾਨੂੰ ਪਤਾ ਲੱਗ ਗਿਆ ਕਿ ਰ- ਅ, ਪਿੰਡ ਛਿਛਰਾ ਦੇ ਵਿੱਚ ਜਿਹੜਾ ਵਾ ਇਹ ਧਮਾਕਾ ਹੋਇਆ ਹੈ। ਤੇ ਇਹ ਧਮਾਕਾ ਸੁਣਨ ਤੋਂ ਬਾਅਦ ਵਿੱਚ ਬਾਅਦ ਵਿੱਚ ਕਿੰਨੀ ਦੇਰ ਬਾਅਦ ਘਰ ਤੋਂ ਬਾਹਰ ਨਿਕਲੇ ਸਾਡੇ ਜਿਹੜੇ ਪਰਿਵਾਰ ਦੇ ਜੀ ਆ, ਤੇ ਉਸ ਤੋਂ ਪਹਿਲੇ ਤੇ ਹੋ ਚੁੱਕਾ ਸੀ। ਤੇ ਅਸੀਂ ਖ- ਇਹ ਸੋਚਦੇ ਸੀਗੇ ਕਿ ਸਾਡੇ ਘਰ ਦੇ ਲਾਗੇ ਕਿਤੇ ਡਿੱਗਾ। ਅਸੀਂ ਫਟਾਫਟ ਆਪਣੇ ਸੇਫ ਜਗ੍ਹਾ ਲੱਭਣ ਲੱਗੇ ਵੀ ਕਿਤੇ ਛੁਪ ਜਾਈਏ, ਤੇ ਫਿਰ ਇਹ ਜਿਹੜਾ ਵਾ ਪਤਾ ਲੱਗਾ ਤੇ ਫਿਰ ਅਸੀਂ ਬਾਹਰ ਨਿਕਲੇ ਆ ਜੀ।
ਤੁਸੀਂ ਵੀ ਸੀਆਰਪੀਐਫ 'ਚ ਨੌਕਰੀ ਕੀਤੀ ਹੈ, ਕੀ ਲੱਗਦਾ ਤੁਹਾਨੂੰ ਦੇਖ ਕੇ?
ਮੈਂ ਸੀਆਰਪੀ ਚ ਸਰਵਿਸ ਕੀਤੀ ਆ, ਲੇਕਿਨ ਜੇ ਮ- ਮਿੱਟੀ ਦੀਆਂ ਪੋਜੀਸ਼ਨਾਂ, ਦੋ ਪੋਜੀਸ਼ਨਾਂ ਵਾ, ਹੋ ਸਕਦਾ ਇਹਦੇ ਅੰਦਰ ਜੋ ਆ ਕੋਈ ਅ, ਮਜਾਇਲ ਅੰਦਰ ਧੱਸ ਗਈ ਆ। ਉੱਪਰ ਦੀ ਮਿੱਟੀ ਦੀ ਪੋਜੀਸ਼ਨ ਹੋਰ ਆ, ਜਿਹੜੀ ਸਾਈਡਾਂ ਤੇ ਮਿੱਟੀ ਦੀ ਪੋਜੀਸ਼ਨ ਆ ਉਹ ਹੋਰ ਆ। ਤੇ ਇਸ ਕਰਕੇ ਇਹ ਲਾਗੇ ਲਾਗੇ ਛਰੇ ਛੁਰੇ ਪਏ ਸੀਗੇ।
ਇਹ ਘਟਨਾ ਕਰੀਬ ਚਾਰ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਕੋਈ ਬਹੁਤ ਵੱਡੀ ਰੌਸ਼ਨੀ ਔਰ ਲਾਈਟ ਜਿਹੜੀ ਹੈ ਇੱਕ ਦੇਖਣ ਨੂੰ ਮਿਲੀ ਉੱਪਰ। ਜਦੋਂ ਥੱਲੇ ਗਿਰਦੀ ਹੈ ਤਾਂ ਬਹੁਤ ਵੱਡਾ ਬਲਾਸਟ ਹੁੰਦਾ ਵਾ, ਜਿਹਦੇ ਕਰਕੇ ਲਾਗੇ ਦੇ ਪਿੰਡ ਘਰ ਨੁਕਸਾਨੇ ਗਏ ਨੇ, ਸ਼ੀਸ਼ੇ ਟੁੱਟ ਗਏ ਨੇ। ਡਰ ਦਾ ਮਾਹੌਲ ਪੂਰਾ ਵਹਿ- ਪੂਰਾ ਬਣਿਆ ਹੋਇਆ। ਇਸ ਟਾਈਮ ਲੋਕ ਸਾਰੇ ਸਹਿਮੇ ਪਏ ਨੇ ਵੀ ਬਣਿਆ ਕੀ ਹੈ, ਬਣਿਆ ਕੀ ਆ। ਔਰ ਇਹ ਜਿਹੜਾ ਟੋਆ ਵਾ, ਘੱਟੋ ਘੱਟ ਇਹ ਤੀਹ ਤੋਂ ਪੈਂਤੀ ਫੁੱਟ ਦਾ ਟੋਆ ਵਾ, ਪੰਦਰਾਂ ਫੁੱਟ ਡੂੰਘਾ ਵਾ ਔਰ ਲਾਗੇ ਤਾਂ ਕੁਝ ਕੁ ਟੁਕੜੇ, ਛੋਟੇ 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 ਟੁਕੜੇ ਕੁਝ ਮਿਲੇ ਨੇ ਔਰ ਮਿਜ਼ਾਈਲ ਜਿਹੜੀ ਆ ਉਹ ਨੀਚੇ ਜਿਹੜੀ ਆ ਉਹ ਗਿਰ ਗਈ ਹੈ।
ਕਿੰਨਾ ਕੁ ਵੱਡਾ ਧਮਾਕਾ ਸੀ, ਆਵਾਜ਼ ਕਿੰਨੀ ਕੁ ਸੀ?
ਧੱਸ ਗਈ। ਬਹੁਤ ਵੱਡਾ ਸੀ, ਸਹਿਣ ਤੋਂ ਬਾਹਰ ਸੀ। ਵਾਈਬ੍ਰੇਸ਼ਨ ਇੰਨੀ ਸੀ ਕਿ ਘਰਾਂ ਦੇ ਵਿੱਚ ਪ੍ਰੈਸ਼ਰ ਇੰਨਾ ਬਣ ਗਿਆ ਕਿ ਸ਼ੀਸ਼ੇ ਟੁੱਟ ਗਏ ਔਰ ਡਰ ਦਾ ਮਾਹੌਲ ਉਸੇ ਟਾਈਮ ਬਣ ਗਿਆ। ਲੋਕ ਆਪਣੇ ਅੰਦਰਾਂ 'ਚ ਵੜ ਗਏ। ਕੁਝ ਟਾਈਮ ਬਾਅਦ, ਕੋਈ ਪੰਦਰਾਂ ਵੀਹ ਅੱਧਾ ਘੰਟਾ ਬਾਅਦ ਚ ਫਿਰ ਲੋਕ ਬਾਹਰ ਨਿਕਲ ਕੇ ਦੇਖਿਆ ਤਾਂ ਇੱਥੇ ਦੇਖਿਆ ਵੀ ਇੱਥੇ ਜਿਹੜੀ ਉਹ ਕੋਈ ਮਿਜ਼ਾਈਲ ਵਗੈਰਾ ਜਿਹੜੀ ਉਹ ਡਿੱਗੀ ਹੈ ਇੱਥੇ।
ਕੋਈ ਪਾਰਟਸ ਵਗੈਰਾ ਵੀ ਮਿਲੇ ਉਹ ਚੀਜ਼?
ਛੋਟੇ ਛੋਟੇ ਮਿਲੇ, ਉਹ ਲੈ ਗਏ ਆਰਮੀ ਵਾਲੇ।
ਠੀਕ ਹੈ।
ਹਾਂ।
ਤੇ ਤੁਸੀਂ ਜਦੋਂ ਆਰਮੀ ਵਾਲੇ ਆਏ ਤਾਂ ਦੱਸਿਆ ਕੁਛ ਉਹਨਾਂ ਨੇ?
ਉਹ ਕਹਿੰਦੇ ਵੀ ਇਹਨੂੰ ਇੱਥੇ ਇੱਧਰ ਰਹਿਣ ਦਿਓ, ਅਸੀਂ ਆਉਂਦੇ ਹਾਂ, ਆ ਕੇ ਫਿਰ ਰਿਸਰਚ ਕਰਦੇ ਹਾਂ।
ਕੋਈ ਸਮੈਲ ਵੀ ਆ ਰਹੀ ਹੈ ਇਹਦੇ?
ਸਮੈਲ ਬਹੁਤ ਆਈ, ਬਹੁਤ ਸਮੈਲ ਆਈ, ਬਹੁਤ।
ਜਿਹੜੀ ਮਿਜ਼ਾਈਲ ਹੈ ਕੋਈ ਉਹ
ਉਹਦੇ ਟੁਕੜੇ ਛੋਟੇ ਛੋਟੇ ਮਿਲੇ ਆ, ਬਾਕੀ ਜੇ ਇਹ ਖਸਤਾ ਵੀ ਅੰਦਰ ਧੱਸ ਗਈ ਹੈ। ਹੁਣ ਦੇਖਦੇ ਆਰਮੀ ਵਾਲੇ ਆ ਕੇ ਕੀ ਕਰਦੇ ਨੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ, ਸਾਬਕਾ ਸਰਪੰਚ ਪਿੰਡ ਰਾਜਪੁਰਾ।
ਬਲਵਿੰਦਰ ਜੀ, ਕੀ
ਕੋਈ ਨਹੀਂ ਜਾਣਦਾ।
ਬਹੁਤ ਤਰ੍ਹਾਂ ਜਾਣਦੇ ਨਾ ਕਰੀਏ। ਹਾਂ ਬਲਵਿੰਦਰ ਜੀ, ਇਹ ਕੀ ਸਾਰੀ ਘਟਨਾ ਵਾਪਰੀ?
ਦੇਖੋ ਜੀ, ਇਹ ਜੋ ਘਟਨਾ ਹੋਈ ਹੈ, ਸਵੇਰੇ ਚਾਰ ਵੱਜ ਕੇ ਪੰਜਾਹ ਮਿੰਟ ਤੇ ਬਲਾਸਟ ਹੋਇਆ। ਇਹ ਪੰਜ ਬਲਾਸਟ ਹੋਏ ਨੇ। ਇੱਕ ਤੇ ਇਹ ਤੁਹਾਡੇ ਸਾਹਮਣੇ ਹੈ ਜੋ ਕਿ ਪੰਦਰਾਂ ਵੀਹ ਫੁੱਟ ਡੂੰਘਾਈ ਤੇ ਤੇ ਤੀਹ ਪੈਂਤੀ ਫੁੱਟ ਤੀਹ ਫੁੱਟ ਪੈਂਤੀ ਫੁੱਟ ਘੇਰੇ ਦੇ ਵਿੱਚ, ਚੌੜਾਈ ਦੇ ਵਿੱਚ ਹੈਗਾ। ਸਭ ਤੋਂ ਵੱਡਾ ਬਲਾਸਟ ਇਹ ਹੋਇਆ, ਜੋ ਕਿ ਇਹਦਾ ਮਟੀਰੀਅਲ ਅਜੇ ਤੱਕ ਮਿਲ ਨਹੀਂ ਸਕਿਆ, ਇਹ ਜ਼ਮੀਨ ਦੇ ਵਿੱਚ ਹੀ ਧੱਸ ਗਿਆ। ਇੱਕ ਇਹ ਹੈਗਾ, ਇੱਕ ਨਾਲ ਇੱਕ ਕਿੱਲਾ ਹਟਵਾਂ ਇਹ ਆ, ਤਿੰਨ ਇਸ ਤੋਂ ਪਰੇ ਨੇ। ਟੋਟਲ ਪੰਜ ਬਲਾਸਟ ਹੋਏ ਨੇ। ਨਜ਼ਦੀਕ ਨਾਲ ਹੀ ਆ ਕੋਠੀ ਆ, ਉਹ ਸਾਹਮਣੇ ਦਿਖਾਈ ਦੇ ਰਹੀ ਆ, ਤੇ ਇਹਦੇ ਟੋਟਲ ਹੀ ਘਰ ਦੇ ਸ਼ੀਸ਼ੇ, ਦਰਵਾਜ਼ੇ ਸਾਰੇ ਟੁੱਟ ਚੁੱਕੇ ਨੇ ਤੇ ਇਸ ਦਾ ਜੋ ਵੀ ਮਟੀਰੀਅਲ ਹੈਗਾ ਅਜੇ ਤੱਕ ਮਿਲ ਨਹੀਂ ਸਕਿਆ। ਇਹ ਸਾਰਾ ਜਿੰਨਾ ਵੀ ਮਟੀਰੀਅਲ ਹੈਗਾ ਵਾ, ਸਾਰਾ ਜ਼ਮੀਨ ਦੇ ਵਿੱਚ ਹੀ ਧੱਸਿਆ ਹੋਇਆ।
ਮਾਹੌਲ ਕੀ ਸੀ ਉਸ
ਵੇਖੋ ਜੀ, ਇੰਨੀਆਂ ਲਾਈਟਾਂ ਸੀਗੀਆਂ, ਜਿਸ ਵੇਲੇ ਥੱਲੇ ਡਿੱਗਿਆ ਰਾਤ ਚਾਨਣ ਹੀ ਚਾਨਣ ਹੋ ਗਿਆ। ਸਵੇਰੇ ਤੜਕਸਾਰ ਦਾ ਟਾਈਮ ਸੀਗਾ, ਬਹੁਤ ਜ਼ਿਆਦਾ ਧੂੰਆਂ ਸੀਗਾ।
ਧੂੰਆਂ ਬਹੁਤ
ਲਾਗੇ ਟਰਾਂਸਫਾਰਮ ਹੈਗਾ, ਟਰਾਂਸਫਾਰਮਰ ਦਾ ਤੇਲ ਚੋ ਚੁੱਕਾ, ਉਹ ਫਟ ਚੁੱਕਾ, ਤਾਰਾਂ ਟੁੱਟ ਚੁੱਕੀਆਂ, ਹਾਈ ਵੋਲਟ ਦੀਆਂ ਤਾਰਾਂ ਟੁੱਟ ਚੁੱਕੀਆਂ। ਰਿਹਾਇਸ਼ੀ ਇਲਾਕਾ, ਲਾਗੇ ਗੁਰਦੁਆਰਾ ਸਾਹਿਬ ਹੈਗਾ। ਇੰਨਾ ਕਿ ਪਿੰਡ ਤੋਂ ਅੱਧਾ ਕਿਲੋਮੀਟਰ ਸਾਈਡ ਤੇ ਡਿੱਗਿਆ। ਜੇਕਰ ਪਿੰਡ ਦੇ ਵਿੱਚ ਡਿੱਗ ਜਾਂਦਾ ਜਾਂ ਗੁਰਦੁਆਰਾ ਸਾਹਿਬ ਡਿੱਗ ਜਾਂਦਾ ਤੇ ਬਹੁਤ ਹੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਬਰੂਦ ਦੀ ਬੋ ਆ ਹਾਲੇ ਵੀ ਆ।
ਹਾਂਜੀ, ਉਹ ਆ ਰਹੀ ਹੈ ਜੀ ਮਹਾਰਾਜ। ਇਸ ਦੇ ਬਰੂਦ ਦੇ ਨਾਲ ਹੀ ਅੱਧਾ ਕਿੱਲਾ ਜਿਹੜਾ ਗੰਨੇ ਦਾ ਖੇਤ ਹੈਗਾ ਨਸ਼ਟ ਹੋ ਚੁੱਕਾ ਤੇ ਬਹੁਤ ਹੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਦੁਨੀਆ ਸਹਿਮੀ ਹੋਈ ਹੈ, ਬੱਚੇ ਸਹਿਮੇ ਹੋਏ ਨੇ, ਬਹੁਤ ਹੀ ਡਰ ਦਾ ਮਾਹੌਲ ਬਣਿਆ ਹੋਇਆ।
ਭਾਜੀ, ਇੱਥੇ ਛਿਛਰਾ ਪਿੰਡ ਦੇ ਵਿੱਚ ਹੈ ਤੇ ਸਵੇਰੇ ਪੌਣੇ ਕੁ ਪੰਜ ਵਜੇ ਤੇ ਕੋਈ ਧਮਾਕੇ ਦੀ ਆਵਾਜ਼ ਆਈ ਹੈ ਤੇ ਆਪਾਂ ਨਾਲ ਹੀ ਥਾਣੇ ਤੋਂ ਇੱਥੇ ਆ ਗਏ ਹਾਂ, ਜਾ ਕੇ ਵੇਖਿਆ ਟੋਇਆ ਪਿਆ ਵਾ ਤੇ ਬਸ।
ਕਿੰਨਾ ਕੁ ਵੱਡਾ ਟੋਇਆ?
ਇਹ ਤੁਹਾਡੇ ਸਾਹਮਣੇ ਆ, ਵੇਖ ਲਓ ਜਿੰਨਾ ਵੀ ਹੈਗਾ ਵਾ, ਜਿੰਨਾ ਕੋਈ ਇਹ ਤੀਹ ਕੁ ਫੁੱਟ ਹੋਣਾ ਨਾ, ਦਸ ਫੁੱਟ ਡੂੰਘਾ ਹੋਣਾ।
ਧਮਾਕਾ ਇੱਕ ਹੀ ਹੋਇਆ ਕਿ?
ਨਹੀਂ, ਤਿੰਨ ਚਾਰ ਧਮਾਕੇ ਹੋਏ ਵਿੱਚ ਦਾ।
ਤੇ ਕੋਈ ਜਾਨੀ ਨੁਕਸਾਨ ਤੇ?
ਨਹੀਂ, ਬਚਾਇਆ ਜੀ ਕੋਈ ਇਦਾਂ ਦੀ ਨਹੀਂ। ਹਾਂਜੀ, ਉਹ ਉਹ ਸਾਹਮਣੇ ਘਰ ਉਹਦੇ ਅੱਗੇ ਟੁੱਟੇ ਸ਼ੀਸ਼ੇ ਥੋੜੇ ਬਹੁਤੇ।
ਤੇ ਲੋਕ ਕੀ ਦੱਸਦੇ ਜਦੋਂ ਤੁਸੀਂ ਆ ਕੇ ਪੁੱਛਿਆ ਹੋਊਗਾ, ਕੋਈ ਕੋਈ ਦੱਸਿਆ?
ਲੋਕੀ ਵੀ ਇਹੋ ਦੱਸਣ ਦੇ ਵੀ ਧਮਾਕਾ ਹੋਇਆ, ਜ਼ੋਰਾਂ ਧਮਾਕਾ ਹੋਇਆ ਵਾ।